ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਸਪੈਸ਼ਲ ਰੈੱਡ ਸੂਟਾਂ ਦੇ ਕਲੈਕਸ਼ਨ ਲੈ ਕੇ ਆਏ। ਜਿਹੜੇ ਇਹ ਵਾਲੇ ਸੂਟ ਹੋਣਗੇ, ਰੈੱਡ ਕਲਰ ਦੇ ਪਿਓਰ ਕਰੇਪ ਦੇ ਉੱਪਰ ਰਹਿਣ ਹੋਣਗੇ, ਜਿਸ ਦੇ ਉੱਪਰ ਫੁੱਲੀ ਜਰੀ ਔਰ ਹੈਂਡ ਦਾ ਵਰਕ ਹੋਏਗਾ, ਜਿਸ ਦਾ ਦੁਪੱਟਾ ਹੋਏਗਾ ਚਿਨੌਨ ਦਾ ਹੈਗਾ, ਜਿਸ ਤੇ ਵੀ ਫੋਰ ਸਾਈਡ ਵਰਕ ਰਹਿਣ ਵਾਲਾ। ਇਹ ਵਾਲਾ ਜਿਹੜਾ ਸੂਟ ਹੋਏਗਾ, ਇਹ ਹੋਏਗਾ ਪਿਓਰ ਕਰੇਪ ਦੇ ਉੱਪਰ ਹੋਏਗਾ, ਨਾਲ ਸੈਤੂਨ ਦੀ ਬਾਟਮ ਔਰ ਸ਼ਿਫੋਨ ਦਾ ਦੁਪੱਟਾ ਰਹਿਣ ਵਾਲਾ। ਇਹ ਵਾਲੇ ਸੂਟ ਹੋਣਗੇ ਪਿਓਰ ਜਾਰਜਟ ਦੀ ਜਿਹੜੀ ਫੁੱਲੀ ਐਮਬਰਾਇਡਰ ਜਿਹੜੀ ਹੋਏਗੀ ਸ਼ਰਟ ਹੋਏਗੀ, ਨਾਲ ਪਲੇਨ ਬਾਟਮ ਹੋਏਗੀ ਔਰ ਨਾਲ ਪਿਓਰ ਚਿਨੌਨ ਦਾ ਹੈਂਡ ਵਰਕ ਦਾ ਦੁਪੱਟਾ ਹੋਏਗਾ। ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਸਟੱਫ ਜਿਹੜਾ ਇਹ ਮਿਲੇਗਾ। ਸ਼ਰਟ ਦਾ ਵੱਖਰਾ ਪ੍ਰਾਈਸ ਹੋਏਗਾ, ਬਾਟਮ ਔਰ ਦੁਪੱਟੇ ਦਾ ਵੱਖਰਾ ਵੱਖਰਾ ਪ੍ਰਾਈਸ ਹੋਏਗਾ, ਇਸ ਲਈ ਆਪਾਂ ਨੇ ਮੈਂਸ਼ਨ ਨਹੀਂ ਕੀਤਾ ਹੈਗਾ। ਸਭ ਦਾ ਪ੍ਰਾਈਸ ਵੱਖਰਾ ਵੱਖਰਾ ਹੈਗਾ ਆ। ਇਹ ਵਾਲਾ ਜਿਹੜਾ ਸੂਟ ਹੋਏਗਾ, ਵਿਸਕੋਸ ਔਰਗੈਂਜ਼ਾ ਦਾ ਹੈਂਡ ਵਰਕ ਦਾ ਜਿਹੜਾ ਪੀਸ ਹੋਏਗਾ, ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਰਹਿਣ ਵਾਲਾ ਹੈਗਾ। ਇਹ ਵਾਲੇ ਜਿਹੜੇ ਸੂਟ ਹੋਣਗੇ ਸਿਮਰ ਦੇ ਉੱਪਰ, ਸਮਰ ਕਰੇਪ ਦੇ ਉੱਪਰ ਔਰ ਸਮ ਹੋਣਗੇ ਜਿਹੜੇ ਉਹ ਟਿਸ਼ੂ ਔਰਗੈਂਜ਼ਾ ਦੇ ਉੱਪਰ ਰਹਿਣ ਵਾਲਾ ਫੈਬਰਿਕ ਹੋਏਗਾ ਔਰ ਸਭ ਦੀ ਡਿਜ਼ਾਈਨਿੰਗ ਵੱਖਰੀ ਵੱਖਰੀ ਹੋਏਗੀ ਔਰ ਪ੍ਰਾਈਸ ਵੀ ਸਭ ਦਾ ਵੱਖਰਾ ਵੱਖਰਾ ਹੋਏਗਾ। ਇਸ ਲਈ ਆਪਾਂ ਨੇ ਮੈਂਸ਼ਨ ਨਹੀਂ ਕੀਤਾ ਕਿਉਂਕਿ ਹਰ ਇੱਕ ਸੂਟ ਦਾ ਜਿਹੜਾ ਪ੍ਰਾਈਸ ਆ ਉਹ ਵੱਖਰਾ ਵੱਖਰਾ ਹੈਗਾ। ਜੇਕਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ। ਔਰ ਇਹ ਵਾਲੇ ਜਿਹੜੇ ਸੂਟ ਹੋਣਗੇ, ਇਹ ਹੋਣਗੇ ਟੈਬੀ ਦੇ ਉੱਪਰ ਰੈਡੀ ਕੀਤੇ ਗਏ, ਹੈਂਡ ਵਰਕ ਦੇ ਪੀਸ ਹੋਣਗੇ, ਔਰਗੈਂਜ਼ਾ ਦੁਪੱਟੇ ਨਾਲ ਹੋਣਗੇ। ਪ੍ਰਾਈਸ ਹੋਗੇ ਸਿਰਫ ਚੌਵੀ ਪਚਾਨਵੇਂ, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਮਿਲ ਜਾਣਗੇ। ਇਹ ਵਾਲਾ ਸੂਟ ਆਲਸੋ ਜਿਹੜਾ ਹੋਏਗਾ ਉਹ ਟੈਬੀ ਦੇ ਉੱਪਰ ਰਹਿਣ ਵਾਲਾ, ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੈਗੇ ਹੋ। ਇਹ ਸੂਟ ਜਿਹੜਾ ਹੈਗਾ ਆ ਸਿਲਕ ਦੇ ਉੱਪਰ ਹੋਏਗਾ, ਪਾੜਾ ਸਿਲਕ ਦੇ ਉੱਪਰ ਰਹਿਣ ਵਾਲਾ। ਇਹ ਸੂਟ ਹੈਗੇ ਜਿਹੜੇ ਆਪਾਂ ਨੇ ਕਰੇਪ ਦੇ ਉੱਪਰ ਰੈਡੀ ਕੀਤੇ ਆ, ਹੈਂਡ ਵਰਕ ਦੇ ਪੀਸ ਹੋਣਗੇ, ਬਹੁਤ ਹੀ ਜ਼ਿਆਦਾ ਸੋਹਣੇ ਜਿਹੜੇ ਪੀਸ ਹੈ।